ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਤੇਰਾਂ ਮੀਲ ਤੋਂ ਛੱਡੇ ਤੀਰ ਦੀ ਕਹਾਣੀ। ਤੋ ਇਹ ਗੱਲ ਉਦੋਂ ਦੀ ਹੈ ਜਦੋਂ ਪਹਾੜੀ ਰਾਜਿਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇਹ ਗੱਲ ਔਰੰਗਜ਼ੇਬ ਨੂੰ ਦੱਸੀ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸ਼ਸਤਰਧਾਰੀ ਸਿੱਖਾਂ ਦੀ ਫੌਜ ਤਿਆਰ ਕਰ ਲਈ ਹੈ ਤੇ ਉਹ ਤੁਹਾਡੇ ਤੋਂ ਵੀ ਉੱਚੇ ਤਖਤ 'ਤੇ ਬੈਠਾ ਹੋਇਆ ਹੈ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿਰ 'ਤੇ ਕਲਗੀ ਸਜਾਉਂਦੇ ਹਨ। ਉਹਨਾਂ ਦੀ ਇਹ ਗੱਲ ਸੁਣ ਕੇ ਔਰੰਗਜ਼ੇਬ ਨੂੰ ਬਹੁਤ ਹੀ ਗੁੱਸਾ ਆਇਆ ਤੇ ਉਹ ਗੁੱਸੇ ਨਾਲ ਬੋਲਿਆ ਕਿ ਹੈ ਕੋਈ ਸੂਰਮਾ ਜੋ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਮੁਕਾਬਲਾ ਕਰ ਸਕੇ? ਤਾਂ ਭਰੇ ਦਰਬਾਰ ਦੇ ਵਿੱਚ ਕਿਸੇ ਨੇ ਵੀ ਹਾਂ 'ਚ ਜਵਾਬ ਨਹੀਂ ਦਿੱਤਾ। ਸਾਰੇ ਆਪਣਾ ਸਿਰ ਥੱਲੇ ਕਰਕੇ ਬੈਠੇ ਹੋਏ ਸਨ। ਇਤਿਹਾਸ ਗਵਾਹ ਹੈ ਕਿ ਉਸ ਟਾਈਮ ਕੋਈ ਵੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਮੁਕਾਬਲਾ ਨਹੀਂ ਕਰ ਸਕਦਾ ਸੀ। ਤਾਂ ਔਰੰਗਜ਼ੇਬ ਨੇ ਔਰੰਗਜ਼ੇਬ ਨੇ ਫਿਰ ਗੁੱਸੇ ਨਾਲ ਬੋਲਿਆ ਕਿ ਹੈ ਕੋਈ ਸੂਰਮਾ? ਤਦ ਪਿੱਛੋਂ ਇੱਕ ਆਵਾਜ਼ ਆਈ, ਹਾਂ, ਮੈਂ ਕਰਾਂਗਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਮੁਕਾਬਲਾ, ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਯੁੱਧ ਮੈਂ ਕਰਾਂਗਾ, ਤਾਂ ਮੈਨੂੰ ਤੁਹਾਡੀ ਫੌਜ ਦੀ ਲੋੜ ਹੈ। ਉਸ ਆਦਮੀ ਦਾ ਨਾਮ ਸ਼ੈਦ ਖਾਨ ਸੀ। ਔਰੰਗਜ਼ੇਬ ਨੇ ਸ਼ੈਦ ਖਾਨ ਨੂੰ ਹਜ਼ਾਰ ਫੌਜ ਤੇ ਹਜ਼ਾਰ ਸੋਨੇ ਦੇ ਸਿੱਕੇ ਦੇ ਕੇ ਪੰਜਾਬ ਵੱਲ ਭੇਜ ਦਿੱਤਾ। ਤਾਂ ਸ਼ੈਦ ਖਾਨ ਜਦੋਂ ਪੰਜਾਬ ਪਹੁੰਚਿਆ ਤਾਂ ਉਸ ਨੂੰ ਚੇਤਾ ਆਇਆ ਕਿ ਕਿਉਂ ਨਾ ਮੈਂ ਆਪਣੀ ਭੈਣ ਨੂੰ ਵੀ ਮਿਲ ਕੇ ਜਾਵਾਂ, ਤਾਂ ਉਸਦੀ ਭੈਣ ਦਾ ਸਿਰ ਉੱਚਾ ਹੋ ਜਾਵੇਗਾ। ਸ਼ੈਦ ਖਾਨ ਦੇ ਜੀਜੇ ਦਾ ਨਾਮ ਸੀ ਪੀਰ ਬੁੱਧੂ ਸ਼ਾਹ ਜੀ, ਜੋ ਜੋ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਬਹੁਤ ਹੀ ਵੱਡਾ ਮੁਰੀਦ ਸੀ ਤੇ ਉਸ ਨੇ ਭਜੰਗੀ ਦੀ ਜੰਗ ਵਿੱਚ ਆਪਣਾ ਸੱਤ ਸੌ ਚੇਲਾ, ਚਾਰ ਪੁੱਤਰ ਤੇ ਦੋ ਭਾਈ ਭੇਜ ਦਿੱਤੇ ਸਨ। ਪੀਰ ਬੁੱਧੂ ਸ਼ਾਹ ਜੀ ਦੇ ਭਜੰਗੀ ਦੀ ਜੰਗ ਦੇ ਵਿੱਚ ਦੋ ਪੁੱਤਰ ਵੀ ਸ਼ਹੀਦ ਹੋਏ ਸਨ। ਸ਼ੈਦ ਖਾਨ ਇਹ ਸੋਚਦਾ ਹੋਇਆ ਆਪਣੀ ਭੈਣ ਦੇ ਘਰ ਪਹੁੰਚ ਗਿਆ। ਤਾਂ ਸ਼ੈਦ ਖਾਨ ਨੂੰ ਦੇਖ ਕੇ ਉਸਦੀ ਭੈਣ ਬੜੀ ਖੁਸ਼ ਹੋਈ ਤੇ ਬੋਲੀ, ਵੀਰੇ, ਅੱਜ ਤੂੰ ਸਾਡੇ ਵੱਲ ਕਿਵੇਂ ਤੇ ਤੇਰੇ ਕੋਲ ਇੰਨੀ ਫੌਜ ਕਿੱਥੋਂ ਆਈ? ਸ਼ੈਦ ਖਾਨ ਬੋਲਿਆ ਕਿ ਭੈਣਾ, ਮੈਂ ਅੱਜ ਇਹ ਫੌਜ ਲੈ ਕੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਮੁਕਾਬਲਾ ਕਰਨ ਜਾ ਰਿਹਾ ਹਾਂ। ਤਾਂ ਸ਼ੈਦ ਖਾਨ ਦੀ ਇਹ ਗੱਲ ਸੁਣ ਕੇ ਉਸ ਦੀ ਭੈਣ ਨੂੰ ਬੜਾ ਹੀ ਦੁੱਖ ਹੋਇਆ ਤੇ ਉਸ ਦੀ ਭੈਣ ਬੋਲੀ ਕਿ ਵੀਰੇ, ਤੂੰ ਉਸ ਨਾਲ ਯੁੱਧ ਨਹੀਂ ਕਰ ਸਕਦਾ, ਉਹ ਇੱਕ ਬਹੁਤ ਵੱਡੀ ਸ਼ਕਤੀ ਹੈ। ਤੂੰ ਆਪਣਾ ਚੰਗਾ ਚਾਹੁੰਦਾ ਹਾਂ ਤਾਂ ਤੂੰ ਵਾਪਸ ਚਲਾ ਜਾ, ਤੂੰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਮੁਕਾਬਲਾ ਨਾ ਕਰੀਂ। ਜੇਕਰ ਤੂੰ ਉਸ ਨਾਲ ਮੁਕਾਬਲਾ ਕੀਤਾ ਤਾਂ ਤੇਰੀ ਹੀ ਹਾਰ ਹੋਣੀ ਹੈ।
ਸ਼ਾਹਿਦ ਖਾਨ ਨੇ ਆਪਣੀ ਭੈਣ ਦੀ ਇੱਕ ਨਾ ਮੰਨੀ ਤੇ ਫੌਜ ਲੈ ਕੇ ਉਹ ਅਨੰਦਪੁਰ ਤੋਂ ਤੇਰਾਂ ਮੀਲ ਪਿੱਛੇ ਇੱਕ ਖੁੱਲ੍ਹੇ ਮੈਦਾਨ ਦੇ ਵਿੱਚ ਆਪਣਾ ਮੰਜਾ ਡਾਹ ਕੇ ਬੈਠ ਗਿਆ ਤੇ ਆਪਣੇ ਫੌਜ ਨਾਲ ਸਲਾਹ ਕਰਨ ਲੱਗਾ ਕਿ ਅਨੰਦਪੁਰ ਸਾਹਿਬ ਨੂੰ ਕਿਵੇਂ ਘੇਰਾ ਪਾ ਲਿਆ ਜਾਵੇ। ਤਾਂ ਉਸਨੇ ਕੁਝ ਕੁ ਸੈਨਿਕ ਆਪਣੇ ਅਨੰਦਪੁਰ ਵੱਲ ਭੇਜ ਦਿੱਤੇ ਤੇ ਪਤਾ ਲੱਗੇ ਕਿ ਗੁਰੂ ਕੋਲ ਕਿੰਨੀ ਕੁ ਫੌਜ ਹੈ। ਤਾਂ ਜਦੋਂ ਉਹਨਾਂ ਦੇ ਸੈਨਿਕਾਂ ਨੇ ਆ ਕੇ ਦੱਸਿਆ ਕਿ ਗੁਰੂ ਕੋਲ ਤਾਂ ਸਿਰਫ ਸੱਤ ਸੌ ਹੀ ਸੈਨਿਕ ਹਨ, ਤਾਂ ਸ਼ਾਹਿਦ ਖਾਨ ਨੂੰ ਹੌਸਲਾ ਹੋਇਆ ਕਿ ਆਪਾਂ ਜੰਗ ਜਿੱਤ ਜਾਣੀ ਹੈ। ਇੰਨੇ ਨੂੰ ਸ਼ਾਹਿਦ ਖਾਨ ਦੇ ਮੰਜੇ ਦੇ ਸੱਜੇ ਪਾਵੇ ਨਾਲ ਇੱਕ ਤੀਰ ਆ ਕੇ ਲੱਗਾ, ਜਿਸ ਨਾਲ ਸ਼ਾਹਿਦ ਖਾਨ ਬਹੁਤ ਡਰ ਗਿਆ ਤੇ ਬੋਲਿਆ, ਕੌਣ ਹੈ? ਜੇ ਇਹ ਤੀਰ ਮੇਰੇ ਲੱਗ ਜਾਂਦਾ ਤਾਂ ਮੈਂ ਮਰ ਜਾਂਦਾ। ਜਦੋਂ ਸੈਨਿਕਾਂ ਨੇ ਇਹ ਤੀਰ ਦੇਖਿਆ ਤਾਂ ਉਹਨਾਂ ਨੇ ਕਿਹਾ ਕਿ ਇਹ ਤੀਰ ਤਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਹੈ, ਉਹਨਾਂ ਦੇ ਤੀਰ ਦੇ ਅੱਗੇ ਹੀ ਸਿਉਣਾ ਲੱਗਿਆ ਹੋਇਆ ਹੈ। ਇੰਨੇ ਨੂੰ ਸ਼ਾਹਿਦ ਖਾਨ ਦੇ ਮੰਜੇ ਦੇ ਖੱਬੇ ਪਾਵੇ ਨਾਲ ਇੱਕ ਤੀਰ ਹੋਰ ਆ ਕੇ ਲੱਗਾ, ਜਿਸ ਨਾਲ ਸ਼ਾਹਿਦ ਖਾਨ ਬਹੁਤ ਹੀ ਘਬਰਾ ਗਿਆ ਤੇ ਬੋਲਿਆ ਕਿ ਹਾਲੇ ਤਾਂ ਜੰਗ ਦਾ ਐਲਾਨ ਵੀ ਨਹੀਂ ਹੋਇਆ, ਤੁਸੀਂ ਪਹਿਲਾਂ ਹੀ ਤੀਰ ਚਲਾ ਰਹੇ ਹੋ। ਫਿਰ ਸ਼ਾਹਿਦ ਖਾਨ ਨੇ ਆਪਣੇ ਸੈਨਿਕਾਂ ਨੂੰ ਕਿਹਾ ਕਿ ਤੁਸੀਂ ਜੰਗਲ ਵਿੱਚ ਦੇਖੋ, ਇੱਥੇ ਤਾਂ ਨਹੀਂ ਕਿਤੇ ਕੋਈ ਛੁਪ ਕੇ ਆਪਣੇ ਉੱਤੇ ਵਾਰ ਕਰ ਰਿਹਾ। ਤਾਂ ਸੈਨਿਕਾਂ ਨੂੰ ਉੱਥੋਂ ਜੰਗਲ ਵਿੱਚ ਕੋਈ ਵੀ ਨਹੀਂ ਲੱਭਾ। ਇੰਨੇ ਨੂੰ ਫਿਰ ਹਵਾ ਦੇ ਵਿੱਚ ਇੱਕ ਤੀਰ ਹੋਰ ਆਇਆ ਤੇ ਤੀਰ ਦੇ ਨਾਲ ਇੱਕ ਚਿੱਠੀ ਸੀ। ਚਿੱਠੀ ਦੇ ਵਿੱਚ ਲਿਖਿਆ ਹੋਇਆ ਸੀ, ਸ਼ਾਹਿਦ ਖਾਨ, ਮੈਂ ਤੈਨੂੰ ਤੇਰਾਂ ਮੀਲ ਦੂਰ ਤੋਂ ਵੀ ਦੇਖ ਰਿਹਾ ਹਾਂ। ਪਹਿਲਾਂ ਮੈਂ ਤੇਰੇ ਮੰਜੇ ਦੇ ਖੱਬੇ ਪਾਵੇ ਨਾਲ ਤੀਰ ਮਾਰਿਆ, ਫਿਰ ਮੈਂ ਤੇਰੇ ਸੱਜੇ ਪਾਵੇ ਦੇ ਨਾਲ ਤੀਰ ਮਾਰਿਆ, ਤਾਂ ਮੈਨੂੰ ਦਿਖ ਤਾਂ ਤੇਰੀ ਛਾਤੀ ਵੀ ਰਹੀ ਸੀ, ਤਾਂ ਮੈਂ ਉਦੋਂ ਹੀ ਤੇਰੀ ਛਾਤੀ ਵਿੱਚ ਤੀਰ ਮਾਰਦਾ। ਤਾਂ ਮੈਂ ਸੋਚਿਆ ਜੇ ਮੈਂ ਤੇਰੇ ਤੀਰ ਮਾਰਿਆ ਤਾਂ ਤੇਰੀ ਸੈਨਾ ਦਾ ਕੀ ਬਣੂ। ਸ਼ਾਹਿਦ ਖਾਨ, ਅੱਗੇ ਤੇਰੀ ਮਰਜ਼ੀ ਹੈ। ਇਹ ਬਾਬੇ ਗੁਰੂ ਨਾਨਕ ਦਾ ਘਰ ਹੈ। ਜਿਹੜਾ ਇੱਥੇ ਨੀਵਾਂ ਹੋ ਕੇ ਆਉਂਦਾ ਉਹਨੂੰ ਪਿਆਰ ਮਿਲਦਾ ਅਤੇ ਜਿਹੜਾ ਹੰਕਾਰ ਨਾਲ ਆਉਂਦਾ ਉਹ ਢਾਹ ਢੇਰੀ ਹੋ ਜਾਂਦਾ। ਅੱਗੇ ਹੁਣ ਤੇਰੀ ਮਰਜ਼ੀ ਹੈ। ਇਹ ਖੱਤ ਪੜ੍ਹ ਕੇ ਸ਼ਾਹਿਦ ਖਾਨ ਹੰਕਾਰ ਵਿੱਚ ਆ ਕੇ ਅਗਲੇ ਦਿਨ ਆਪਣੀ ਹਜ਼ਾਰਾਂ ਦੀ ਫੌਜ ਲੈ ਕੇ ਅਨੰਦਪੁਰ ਸਾਹਿਬ 'ਤੇ ਚੜ੍ਹਾਈ ਕਰ ਦਿੰਦਾ ਹੈ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਘੋੜੇ 'ਤੇ ਸਵਾਰ ਹੋ ਕੇ ਸ਼ਾਹਿਦ ਖਾਨ ਦੇ ਸਾਹਮਣੇ ਆ ਜਾਂਦਾ ਹੈ। ਸ਼ਾਹਿਦ ਖਾਨ ਗੁਰੂ ਗੋਬਿੰਦ ਸਿੰਘ ਜੀ ਨੂੰ ਇਕੱਲਾ ਦੇਖ ਕੇ ਆਪਣੀ ਫੌਜ ਨੂੰ ਰੁਕਣ ਦਾ ਇਸ਼ਾਰਾ ਕਰਦਾ ਹੈ। ਸ਼ਾਹਿਦ ਖਾਨ ਦਾ ਅੱਧਾ ਹੰਕਾਰ ਤਾਂ ਉਦੋਂ ਟੁੱਟ ਜਾਂਦਾ ਹੈ ਜਦੋਂ ਉਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਘੋੜੇ 'ਤੇ ਇਕੱਲਾ ਦੇਖਦੇ ਨੇ। ਪਰ ਉਹ ਮਨ 'ਚ ਵੀ ਸੋਚਦਾ ਹੈ ਕਿ ਮੈਂ ਤਾਂ ਸੋਚਦਾ ਸੀ ਜੇ ਤੂੰ ਇੰਨਾ ਸ਼ਕਤੀਸ਼ਾਲੀ ਹੈ ਤਾਂ ਤੂੰ ਮੇਰੇ ਸਾਹਮਣੇ ਆ, ਪਰ ਇਹ ਗੁਰੂ ਗੋਬਿੰਦ ਸਿੰਘ ਜੀ ਤਾਂ ਸੱਚਮੁੱਚ ਮੇਰੇ ਸਾਹਮਣੇ ਆ ਗਏ ਨੇ। ਅਤੇ ਉਸ ਟਾਈਮ ਉਸਨੂੰ ਆਪਣੀਆਂ ਭੈਣ ਦੀਆਂ ਗੱਲਾਂ ਵੀ ਯਾਦ ਆ ਰਹੀਆਂ ਸੀ।
ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਸ਼ਹੀਦ ਖਾਨ, ਮੈਂ ਤੇਰੇ ਤੇ ਪਹਿਲਾ ਵਾਰ ਨਹੀਂ ਕਰਦਾ, ਤੂੰ ਮੇਰੇ ਤੇ ਪਹਿਲਾ ਵਾਰ ਕਰ। ਤਾਂ ਸ਼ਹੀਦ ਖਾਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਦਾ ਰੂਹਾਨੀ ਚਿਹਰਾ ਦੇਖ ਕੇ ਉਸੇ ਟਾਈਮ ਉਸਦੇ ਹੱਥ ਵਿੱਚੋਂ ਤਲਵਾਰ ਡਿੱਗ ਜਾਂਦੀ ਹੈ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਹੀਦ ਖਾਨ ਨੂੰ ਕਿਹਾ ਕਿ ਤੂੰ ਜੰਗ ਦੇ ਮੈਦਾਨ ਦੇ ਵਿੱਚ ਹੈ ਤੇ ਤੂੰ ਸ਼ੇਰਾਂ ਵਾਂਗੂ, ਤੂੰ ਬਹਾਦਰੀ ਵਾਂਗੂ ਮੇਰਾ ਮੁਕਾਬਲਾ ਕਰ। ਪਰ ਸ਼ਹੀਦ ਖਾਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੈਰਾਂ ਵਿੱਚ ਡਿੱਗ ਪੈਂਦਾ ਹੈ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦਾ ਕਿ ਤੁਸੀਂ ਮੈਨੂੰ ਆਪਣਾ ਮੁਰੀਦ ਬਣਾ ਲਓ। ਤਾਂ ਤਾਂ ਉਸੇ ਟਾਈਮ ਸ਼ਾਹਿਦ ਖਾਨ ਦੀ ਹਜ਼ਾਰਾਂ ਦੀ ਫੌਜ ਵਾਪਸ ਭੱਜ ਜਾਂਦੀ ਹੈ। ਪਿਆਰੀ ਸਾਧ ਸੰਗਤ ਜੀ, ਇਹ ਸੀ ਤੇਰਾਂ ਮੀਲ ਤੀਰ ਦੀ ਸਾਖੀ। ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ। ਅਸੀਂ ਇਸੇ ਤਰ੍ਹਾਂ ਵੀਡੀਓ ਪਾਉਂਦੇ ਰਵਾਂਗੇ।